ਭੂਆ, ਤਾਰੀ ਦਾ ਕੀ ਬਣਿਆ?
ਤੜਕੇ ਦੇ ਕੰਜਰ ਲੈਣ ਗਏ ਹੋਏ ਨੇ, ਹਜੇ ਤੱਕ ਨਹੀਂ ਆਏ। ਇਹ ਲੈ ਆਓ ਆ ਗਏ, ਆਜੋ ਆਜੋ ਆਜੋ।
ਤਾਰੀ ਉਹ ਘੋਗਿਆ।
ਹਾਂ ਬਾਈ।
ਖੋਲ ਬੋਰੀ, ਦੇਖੀਏ ਤਾਰੀ ਜਿੰਦਾ ਏ ਕਿ ਜਾਂ ਮਰਿਆ ਏ ਓਏ।
ਆਹ ਕੌਣ ਚੋਪੜਤਾ? ਇਹ ਕਿਤੇ ਤਾਰੀ ਆਗਾ? ਲੱਗਦਾ ਉਹ ਫੇਰ ਨਿਕਲ ਗਿਆ। ਪਿਆ ਪੁੱਤ, ਇਹਨੂੰ ਪਾਣੀ ਪੂਣੀ ਪਿਆਓ ਨਾ। ਤੂੰ ਕੌਣ ਆ ਭੈਣ ਦਿਆ ਖਸਮਾ?
ਭੂਆ ਦੀ ਮਾਇਆ ਭੂਲੀ ਪਤੰਦਾ।
ਦੱਸ, ਤਾਰੀ ਨਾਲ ਕੀ ਕਰਦਾ ਸੀ ਓਏ?
ਉਹ ਬਾਈ ਦੀ ਮੈਂ ਨਹੀਂ ਤਾਰੀ ਤੁਰੀ ਦਾ। ਭੂਆ ਦੀ ਮੈਂ ਬੀਮੇ ਕਰਦਾ ਲੋਕਾਂ ਦੇ।
ਅੱਛਾ, ਤੂੰ ਸਾਲਿਆ ਬੀਮੇ ਕਰਦਾ ਏ?
ਮੇਰੇ ਨਿੱਤੇ ਨਿੱਤੇ ਦਵਾਤ ਨੇ ਮੈਨੂੰ ਦੱਦ।
ਨਾ ਤੂੰ ਕਿਉਂ ਮੋਖ ਮਾਰੀ ਜਾਨਾ? ਜੇ ਬਿੱਲੂ ਦਾ ਬੀਮਾ ਕਰਨਾ ਹੋਵੇ ਫੇਰ?
ਉਹ ਭੂਆ ਦੀ ਹੱਥ ਦੀ ਕੰਪਨੀ ਅੱਧੇ ਬੰਦੇ ਦਾ ਬੀਮਾ ਨਹੀਂ ਕਰਦੀ, ਇਹਦਾ ਕੀ ਪਤਾ?
ਬਾਈ ਮਾਰ ਸਾਲੇ ਦੇ ਗੋਲੀ, ਭਗਾਈ ਮਾਰੀ ਜਾਂਦਾ ਇਹ।
ਬਾਈ ਤੁਸੀਂ ਬਿੰਦੇ ਬਿੰਦੇ ਦੋਲੀ ਮਾਰਨ ਦੀ ਗੱਲ ਕਿਉਂ ਕਰਦੇ ਹੋ? ਆ ਭੂਆ ਤੂੰ ਬੀਮਾ ਤਰਾ ਲਾ, ਮੌਦਾਂ ਕਰੇਂਗੀ ਮੌਦਾਂ।
ਸਾਲਿਆ ਗੱਲਾਂ 'ਚ ਉਲਝਾਈ ਜਾਨਾ ਤੂੰ, ਸਾਨੂੰ ਚੱਕਰਾਂ 'ਚ ਪਾਈ ਜਾਨਾ ਤੂੰ, ਉਹ ਤੇਰੀ ਖੈਰ ਨਹੀਂ ਓਏ।
ਬਾਈ ਜੀ ਤੁਸੀਂ ਮਾਰੀ ਤੇ ਹੁੰਦੇ ਹੋ, ਸਾਡੀ ਕੰਪਨੀ 'ਚ ਤੁਸੀਂ ਬੀਮਾ ਤਰਾਓ, ਸਾਰੀ ਉਮਰ ਕਿਸ਼ਤਾਂ ਭਰੀ ਜਾਓਗੇ ਬੱਚ।
ਓਏ ਇਹ ਕਿਹੜਾ ਬੀਮਾ ਹੋਇਆ ਓਏ ਜਿਹਦੀਆਂ ਕੱਲੀਆਂ ਕਿਸ਼ਤਾਂ ਹੀ ਭਰਨੀਆਂ ਨੇ?
ਓ ਬਾਈ ਪਹਿਲਾਂ ਪੂਰੀ ਗੱਲ ਤਾਂ ਸੁਣ ਲਿਆ ਕਰੋ, ਨਾਲੇ ਸਾਡੀ ਕੰਪਨੀ ਪੈਸੇ ਵੀ ਦਊ।
ਇਹ ਤਾਂ ਵਧੀਆ। ਐਂ ਦੱਸ, ਬੀਮੇ ਵਾਲੀ ਰਕਮ ਮਿਲੂ ਕਦੋਂ?
ਹਾਂ ਭੂਆ ਦੀ ਤਦੋਂ ਮਰਦੇ।
ਫੜ ਲੋ ਭੈਣ ਦੇ ਖਸਮ ਨੂੰ।
ਹਟਾ ਦੇ ਮਾਤਾ।
ਪਾਸੇ ਹੋ ਜੋ ਪੁਲਿਸ ਵਾਲਿਓ, ਮੂਹਰੋਂ ਪਰੇ ਹੋ ਜੋ, ਆ ਗਈ ਭੂਆ ਨੌ ਸਟਾਪ।
ਜਨਾਬ ਜਨਾਬ, ਨਾਕਾ ਤੋੜ ਕੇ ਭੱਜ ਗਈ ਬੀਬੋ ਭੂਆ।
ਦੇਖਦੇ ਕਿਉਂ? ਫੜੋ ਫਿਰ, ਫੜੋ ਫੜੋ, ਭੱਜੋ।
ਉਹ ਤੂੰ ਰਹਿਣ ਦੇ, ਆਪੇ ਫੜ ਲੈਣਗੇ।
ਜਨਾਬ ਇੱਕ ਮਿੰਟ, ਉਸੇ ਕੰਜਰ ਦਾ ਫੋਨ ਹੈ, ਕੱਢੋ ਇਹਨੂੰ 20-25 ਗੰਦੀਆਂ ਗੰਦੀਆਂ ਗਾਲਾਂ।
ਮੇਰਾ ਨਾਂ ਹੈ ਸ਼ੇਰ ਸਿੰਘ ਚਿੱਬ ਕੱਢ। ਤੇਰੇ ਮੈਂ ਇਹੋ ਜਿਹੇ ਚਿੱਬ ਕੱਢੂੰਗਾ, ਮੁੜ ਕੇ ਜ਼ਿੰਦਗੀ ਭਰ ਡੰਟ ਨਹੀਂ ਪੈਣੇ।
ਜੀ ਸਰ, ਜੀ ਜਨਾਬ, Sorry sir, sorry sir, sorry. ਓਏ ਦੱਸ ਤਾਂ ਦਿੰਦੇ, ਇਹ ਤਾਂ ਸਾਹਿਬ ਦਾ ਫੋਨ ਆ।
ਸੌਰੀ ਜਨਾਬ, ਦੇਖਿਆ ਨਹੀਂ ਮੈਂ।
ਸਾਹਿਬ ਨੇ ਦਫ਼ਤਰ ਬੁਲਾਇਆ।
ਵਗਾਰ ਹੀ ਪਾਣੀ ਹੋਊ, ਹੋਰ ਕਿਹੜਾ ਸਾਹਿਬ ਨੇ ਤੁਹਾਡੀਆਂ ਫੀਤੀਆਂ ਵਧਾਉਣੀਆਂ।
ਚੁੱਪ ਓਏ।
ਸੌਰੀ ਜਨਾਬ।
ਪਿੰਡ ਕਰ ਦੂੰ ਨਹੀਂ ਤਾਂ, ਤਮੀਜ਼ ਨਾਲ ਰਿਹਾ ਕਰੋ। ਇਹ ਜੀ ਕਿਹੜੀ ਗੱਲ ਆ ਜਿਹੜਾ ਸਾਹਿਬ ਨੇ ਸ਼ੇਰ ਸਿੰਘ ਚਿੱਬ ਕੱਟ ਨੂੰ ਦਫ਼ਤਰ ਬੁਲਾਇਆ?
ਏ ਤੇਰਾ ਬੇੜਾ ਬਹਿ ਜੇ ਭੈਣ ਦਿਆ ਖਸਮਾ, ਅੰਨਾ ਤੂੰ ਹੈ ਆ ਕਰਤਾ ਤੀ ਮੈਂ ਤੂੰ ਰੰਡੀ ਹੋਣਾ।
ਉਹ ਭੂਆ, ਮੈਂ ਕਦੋਂ ਵਿੱਚ ਮਾਰਿਆ? ਤੂੰ ਤਾਂ ਪਹਿਲੀ ਨਾਨ ਸਟਾਪ ਹੋਈ ਫਿਰਦੀ ਆ। ਸਾਲਿਆ 1.5 ਫੁੱਟਿਆ ਜਿਹਾ, ਤੂੰ ਭੂਆ ਨੂੰ ਦੱਸ ਨਹੀਂ ਸਕਦਾ ਵੀ ਮੂਰੇ ਤਾਰੀ ਆਉਂਦਾ?
ਉਹ ਮੈਨੂੰ 1.5 ਫੁੱਟੀਆ ਨਾ ਆਖੀ, ਮੈਂ 2 ਫੁੱਟ 2 ਇੰਚ ਦਾ ਬੰਦਾ, ਨਾਲੇ ਜੇ ਮੈਨੂੰ ਗੁੱਸਾ ਚੜ ਗਿਆ ਨਾ।
ਟਕਿਆ ਰਹਿ, ਟਕਿਆ ਰਹਿ, ਟਕਿਆ ਰਹਿ। ਨਾ ਕਿੱਥੇ ਜਾਣਾ ਹੁਣ ਮੇਰੇ ਪਿਓ ਦਿਆ ਸਾਲਿਆ? ਨਾ ਤੂੰ ਦੰਦੀਆਂ ਕਿਉਂ ਕੱਢਦਾ ਕੰਜਰ ਦਿਆ ਪੁੱਤਾ? ਜਦੋਂ ਵੀ ਮੈਂ ਘਰੋਂ ਨਿਕਲਦੀ ਆ, ਕਿਸੇ ਨਾ ਕਿਸੇ ਚ ਕੰਜਰ ਦਾ ਪੁੱਤਾ ਸਾਈਕਲ ਠੋਕ ਦਿੰਨਾ, ਤਾਂ ਹੀ ਤਾਂ ਐਡਾ ਕੁ ਰਹਿ ਗਿਆ ਕੋਕੋ ਕੋਕੋ ਕੋਕੋ।
ਕੰਜਰ ਤਾਂ ਕੰਜਰੀ ਸਹੀ, ਮੈਂ ਵੀ ਆਪਦੇ ਸਕੇ ਬਾਪ ਦਾ ਨਹੀਂ ਹੂੰ ਜੇ ਤੇਰੇ ਨਾਲ ਇੱਕ ਪੈਰ ਵੀ ਪੁੱਟੂ। ਆ ਬੈਠਾ ਜੱਟ।
ਬੰਦਾ ਬਣ ਕੇ ਉਹਦੇ ਮਗਰ ਸਾਈਕਲ ਲਾ ਲਾ, ਵੱਡਾ ਬਣਿਆ ਬੈਠਾ ਕੈਰੀ ਢੀਂਸਾ।
ਠੀਕ ਹੈ, ਇੱਕ ਸ਼ਰਤ ਤੇ ਜਾਊਂ, ਜੇ ਸਾਈਕਲ ਹੌਲੀ ਚਲਾਵੇਂਗੀ।
ਮੈਂ ਸਾਈਕਲ ਦਾ ਬਣਾ ਦੂੰਗੀ ਜਹਾਜ਼, ਤਾਂ ਬਣ ਕੇ ਮਗਰ ਬਹਿ ਜਾ, ਕਿ ਇੱਥੇ ਹੀ ਬੈਠਾ ਰਹੇਗਾ ਮਾਂ ਦੇ ਦੁਨੀਆ।
ਕੱਲ ਲਿਆਂਦੀ ਸੀ ਹਲੇ, ਘਰ ਤੋਂ ਗਾਲਾਂ ਪੈਣਗੀਆਂ।
ਜੁਗਨੀ ਓ ਜੁਗਨੀਆਂ, ਫਿਕਰ ਕਿਉਂ ਕਰਦੀ ਐ? ਤੂੰ ਹੁਕਮ ਕਰ ਕਰੀ ਬਘੇਲ ਸਿੰਘ ਨੂੰ, ਸ਼ਹਿਰ ਚੋਂ ਟਰੱਕਾਂ ਦੇ ਟਰੱਕ ਮੰਗਾ ਦੂ ਤੇਰਾ ਯਾਰ।
ਇੱਕ ਮਾਰੂ ਪੱਟ ਕੇ ਕੰਨ ਤੇ, ਟਰੱਕ ਆਪਣੀ ਭੈਣ ਨੂੰ ਲਿਆ ਦੀ।
ਲੈ ਕਰਾਤੀ ਲੱਛੀ ਸਾਲਾ ਗੰਦ।
ਆਹ ਯਾਰ, ਓ ਜੁਗਨੀਏ, ਜੇ ਤੂੰ ਸਿਰੇ ਦੀ ਰਕਾਨ ਆ ਨਾ, ਤਾਂ ਮੈਂ ਵੀ ਪੂਰਾ ਚੋਬਰ ਆ ਚੋਬਰ, ਸਾਰੇ ਪਿੰਡ 'ਚ ਠੋਕਾ ਤੇਰੇ ਯਾਰ ਦੀ।
ਯਾਰ ਹੋਏਗਾ ਆਪਣੀ ਮਾਂ ਦਾ, ਮੇਰਾ ਸਾਲਾ ਨਹੀਂ ਲੱਗਦਾ। ਚੱਲ ਪਿੰਕੀ।
ਕਿਹਾ ਕੀ ਨਾ ਯਾਰ, ਉਸਤਾਦ ਦੇ ਬਾਅਦ ਦਾ ਕਿੱਥੇ ਕੰਮ ਹੈ? ਪਾ ਗਈ ਨਾ ਚਾਪ ਹੂੰ, ਸਾਲਾ ਗੰਦ।
ਆ ਯਾਰ।
ਲੈ ਜੇ ਬੋਲਣ ਨੂੰ ਕੁਛ ਰਿਹਾ ਹੋਊ ਤਾਂ ਹੀ ਕੁਛ ਬੋਲੂ। ਉਸਤਾਦ, ਉਸਤਾਦ, ਲੈ।
ਲੈ ਲੈ, ਹੋਰ ਛੇ ਲੈ ਕੁੜੀਆਂ, ਇੱਕ ਥੱਪੜ ਤੇ ਕਰਾ ਗਈ ਨਾ ਨਾਨੀ ਯਾਦ ਹੂੰ, ਸਾਲਾ ਗੰਦ।
ਆ ਯਾਰ, ਤੂੰ ਮੈਨੂੰ ਫੇਰ ਕਹੀ ਜਾਂਦਾ ਆ ਗੰਦ।
ਇਹਦੀ ਸਾਲੇ ਦੀ ਬੱਦਰੀ ਨਿਕਲੀ ਰਹਿੰਦੀ ਆ।
ਕੱਲੇ ਚੱਕੀਆਂ ਦੀ ਗੁਰਦੁਆਰੇ ਤੋਂ ਮੇਰੇ ਰੇ।
ਉਹ ਕੁੱਬਿਆ, ਇਹਨੂੰ ਲੋਟ ਕਰਾ ਲੈ।
ਮੈਂ ਤੇਰੇ ਸੂਲ ਉੱਠਦਾ, ਨਾਲੇ ਮੇਰੀ ਤਾਂ ਬੱਦੀ ਨੂੰ ਨਿਕਲੀ ਐ, ਤੇਰੀ ਤਾਂ ਘਰੇ ਨਿਕਲ ਗਈ ਜੀ ਮਾਸਟਰ ਨਾਲ ਨਿਕਲ ਗਈ ਜੀ ਤੇਰੀ, ਮੇਰੇ ਮੂੰਹ ਨਾ ਲੱਗੀ ਹੂੰ ਸਾਲਾ ਗੰਦ।
ਉਹ ਗੁੱਬਿਆ, ਆ ਸਾਲਾ ਤੇਜਾ ਮਰਵਾਊ, ਹਾਲੇ ਤੱਕ ਮਾਲ ਲੈ ਕੇ ਨਹੀਂ ਆਇਆ, ਅੰਗ ਅੰਗ ਟੁੱਟੀ ਜਾਂਦਾ। ਉਹ ਲੈ
ਹਾਂ ਹੁੰਦਾ, ਆ ਜਾ ਆ ਜਾ ਆ ਜਾ ਆ ਜਾ।
ਸਵੇਰ ਦਾ ਗਿਆ ਹੋਇਆ ਸੀ, ਹੁਣ ਮਿਲੀ ਆ।
ਉਹ ਆ ਜਾ ਓਏ, ਆ ਜਾ ਆ ਜਾ।
ਆ ਲੋ ਛਕੋ ਛਕੋ ਛਕੋ, ਥੋੜੀ ਥੋੜੀ ਲੈ ਓਏ,
ਸ਼ੁਕਰ
ਕੱਢ ਕੱਢ ਕੱਢ
ਤੂੰ ਵੀ ਲੈ ਲੈ ਕੁੱਬਿਆ।
ਹੈ ਓਏ ਰੱਬ ਦਾ, ਆ ਲਿਆ ਦਵਾਈ।
ਕੱਢ ਕਰਾਂ ਦੇਖੀਏ, ਮੇਰਾ ਤਾਂ ਸਰੀਰ ਹੀ ਟੁੱਟੀ ਜਾਂਦਾ ਸੀ। ਕਿੱਥੇ ਬਾਹਲਾ ਟਾਈਮ ਲਾਤਾ। ਦੇਖ ਓਏ ਕੁੱਬਿਆ, ਚੈੱਕ ਕਰ ਲਾ, ਕਿਵੇਂ ਆ?
ਆਹਾ, ਸੱਪ ਜ਼ਹਿਰ ਬਿਨਾ, ਪਾਲੀ ਨਹਿਰ ਬਿਨਾ, ਅਮਲੀ ਲਹਿਰ ਬਿਨਾ, ਕਾਹਨੂੰ ਲੈ ਕੇ ਆਉਂਦੇ ਨੇ ਮੇਰੇ ਯਾਰ? ਹੁਣ ਦੱਸ ਕਿਹਦੇ ਪਾਉਣੀ ਆ ਛਾਪ?
ਉਹ ਜੁਗਨੀ ਦੇ, ਹੋਰ ਕਿਹਦੇ?
ਹੁਣੇ ਲੈ ਮੇਰੇ ਯਾਰ।
ਉਹ ਰਹਿਣ ਦੇ ਉਸਤਾਦ, ਇੱਕ ਸਾਈਡ ਤਾਂ ਤੇਰੀ ਹਾਲੇ ਲਾਲ ਪਈ ਐ, ਆ ਬੱਠਲ ਜਿੱਡੇ ਬਥਾੜ ਨੂੰ ਕਿਹੜੀ ਕਰੂ? ਹਾਂ।
ਉਸਤਾਦ ਦੇ ਪੱਲੇ ਕੀ ਹੈ ਮੇਰੇ ਯਾਰ, ਸਾਲਾ ਗੰਦ।
ਓਏ ਆਹ ਯਾਰ, ਉਹ ਮੈਨੂੰ ਤਾਂ ਲੱਗਦਾ ਕੁੱਬਿਆ ਆਪਾਂ ਨਾ ਛੜੇ ਹੀ ਮਰਾਂਗੇ ਯਾਰ।
ਕਾਹਨੂੰ ਮੇਰੇ ਯਾਰ, ਹੁਣੇ ਕੱਢ 50,000 ਰੁਪਿਆ, ਹੁਣੇ ਪਵਾ ਦੇਣਾ ਛਾਪ। ਚੱਲ ਮੇਰੇ ਨਾਲ, ਆ ਜਾਓ ਆ ਜਾਓ ਆ ਜਾਓ ਆ ਜਾਓ ਮੇਰੇ ਯਾਰ।
ਕੱਢੋ ਕਰਾਂ ਉੱਡੀ।
ਦੇਖੀ ਅੜਿਆ, ਐ ਕਿਉਂ ਕਰਦਾ ਗੜਿਆ? ਮੈਨੂੰ ਵੀ ਲੈ ਚੱਲ ਆਪਦੇ ਨਾਲ, ਜਿੱਥੇ ਉਹ ਨਹੀਂ ਗਿਆ ਆਪਣਾ ਟੋਚਨ, ਉਹ ਕੀ ਕਹਿੰਦੇ ਨੇ ਜੈ ਖਾਣਿਆਂ ਨੂੰ, ਉਹਨੂੰ ਹਨੀਮੂਨ ਮਨਾਉਣ, ਮੈਨੂੰ ਵੀ ਲੈ ਚੱਲ।
ਚੁੱਪ ਕਰਕੇ ਬਹਿ ਜਾ, ਐਵੇਂ ਕੁੱਟ ਖਾਏਂਗੀ। ਹਨੀਮੂਨ ਦਾ ਪਤਾ ਕਿਹਨੂੰ ਕਹਿੰਦੇ ਆ? ਅੰਗਰੇਜ਼ ਮਨਾਉਂਦੇ ਆ ਵੱਡੇ ਵੱਡੇ, ਤੈਨੂੰ ਕੀ ਪਤਾ? ਅਨਪੜ੍ਹ ਗਵਾਰ ਕਿਸੇ ਥਾਂ ਦੀ ਹੈਂ।
ਵੇ ਕੰਜਰਾ, ਲੈ ਕੇ ਜਾਵੇਂਗਾ ਫੇਰ ਹੀ ਪਤਾ ਲੱਗੂ। ਲੈ ਕੇ ਤਾਂ ਜਾਂਦਾ ਨਹੀਂ, ਮੈਂ ਕਿਹੜਾ ਅੰਗਰੇਜ਼ਾਂ ਤੋਂ ਘੱਟ ਆਂਗੀ? ਬਥੇਰੀਆਂ ਦੇਖੇ ਨੇ ਮੈਂ ਅੰਗਰੇਜ਼ੀ ਫਿਲਮਾਂ। ਹਾਂ,
ਤੂੰ ਮੈਥੋਂ ਖੌਂਸੜੇ ਨਾ ਖਾ ਲਈ, ਸਾਲੀ ਬਣੀ ਅੰਗਰੇਜ਼ੀ ਫਿਲਮਾਂ ਦੀ। ਜਾ ਰੋਟੀ ਲਿਆ ਦੇ ਮੈਨੂੰ, ਮੈਂ ਰੋਟੀ ਖਾਣੀ ਆ।
ਨਹੀਂ ਜਾਂਦਾ ਤਾਂ ਨਾ ਜਾ, ਮੈਂ ਤਾਂ ਸਿੰਬਿਆਂ ਦੇ ਵੀਰੇ ਨਾਲ ਹਨੀਮੂਨ ਮਨਾ ਆਉਂਗੀ ਜਾ ਕੇ, ਫਿਰ ਝਾਕੇਗਾ ਆਲਾ ਦੁਆਲਾ।
ਓਏ ਜਾ ਜਾ ਵੱਡੀ ਘੋੜੀ, ਤੈਨੂੰ ਕਿਹੜਾ ਲਿਆਂਦਾ ਕੋਈ? ਜਾ ਭੱਜ ਜਾ, ਇੱਥੇ ਜਾਣਾ ਜਾ।
<laughs> ਵੇ ਰੁੜ ਜਾਣਿਆ, ਮੈਂ ਤਾਂ ਹਾਸੇ ਪਾਉਂਦੀ ਤੀ। ਮੈਂ ਲੈ ਕੇ ਆਉਂਦੀ ਰੋਟੀ, ਵੇ ਬੈਠਾ ਰਹਿ ਜੂੜ ਬੰਨੀ ਦਿਆ।
ਵੱਡੀ ਅੰਗਰੇਜ਼ਣ, ਵੱਡੀ ਹੀਰੋਇਨ ਆ ਗਈ, ਗੱਲ ਨਹੀਂ ਬਾਤ ਨਹੀਂ, ਸ਼ਕਲ ਨਹੀਂ ਦੇਖਦੀ ਆਪਦੀ, ਆਂਦੀ ਆ ਕਟਰੀਨਾ ਕੈਫ।
ਜਬ ਹਮ ਜਵਾਂ ਹੋਂਗੇ ਜਾਨੇ ਕਹਾਂ ਹੋਂਗੇ, ਜਾਨੇ ਕਹਾਂ ਹੋਂਗੇ, ਜਾਨੇ ਕਹਾਂ ਹੋਂਗੇ।
ਵੇ ਫਿੱਟੇ ਮੂੰਹ ਤੇਰੇ। ਵੇ ਕੰਜਰਾ, ਅੱਜ ਤਾਂ ਨਾ ਪੀਂਦਾ, ਸੁੱਖ ਨਾਲ ਆਪਣੇ ਟੋਚਨ ਦਾ ਵਿਆਹ ਹੈਗਾ।
ਓ ਬੀਬੋ, ਮੈਂ ਅੱਜ ਗੁੱਸੇ 'ਚ ਪੀਤੀ ਆ, ਫੁੱਲ ਗੁੱਸੇ 'ਚ।
ਉੱਚੀ ਬੋਲ ਉੱਚੀ।
ਸਾਲਾ ਕੱਲਾ ਹੀ ਬਰਾਤ ਚੜ ਗਿਆ, ਲੈ ਕੇ ਨਹੀਂ ਗਿਆ ਮੈਨੂੰ। ਆਉਣ ਦੇ ਸਾਲੇ ਨੂੰ, ਵੇਖੀ ਕਿਵੇਂ ਕਰਦਾ ਉਹਦੇ ਨਾਲ ਕੁੱਤੇ ਖਾਣੀ।
ਵੇ ਬਹਿ ਜਾ ਬਹਿ ਜਾ, ਖੌਂਸੜਿਆਂ ਖਾਲੀ ਨਵੀਂ ਬਹੂ ਦੇ ਸਾਹਮਣੇ ਨਾ ਕਰਤੂਤਾਂ ਤੂੰ ਆਪਦੀਆਂ ਨਹੀਂ ਜਾਣਦਾ।
ਓ ਤੂੰ ਮੈਥੋਂ ਗੁੱਤ ਜੀ ਨਾ ਵਟਾਲੀ, ਐਵੇਂ ਭੌਂਕੀ ਜਾਂਦੀ ਆ ਸਾਲੀ ਗੰਦੇ ਖਾਨਦਾਨ ਦੀ।
ਜਦੋਂ ਤੈਨੂੰ ਮੈਂ ਦੀਨੀ ਆ ਉਦੋਂ ਹੀ ਮੇਰੇ ਖਾਨਦਾਨ ਨੂੰ ਫੜ ਲੈਣਾ ਤੂੰ, ਹੈ ਭੈਣ ਦਿਆ ਖਸਮਾ।
ਆਈ ਆਈ,
ਖੜ ਜਾ, ਹੁਣ ਮੈਂ ਤੈਨੂੰ ਦੱਖੂ ਦੇਣਾ। ਬਹਿ ਜੇ ਤੇਰਾ ਬੇੜਾ ਮਲੰਗ ਦਾ। ਉਰਿਆ ਉਰਿਆ ਉਰਿਆ, ਆ ਜਾ ਆ ਜਾ, ਹੁਣ ਨਹੀਂ ਮਾਰਦੀ। ਇੱਥੇ ਬਹਿ ਜਾ ਆਰਾਮ ਨਾਲ ਬੰਦਾ ਬਣ ਕੇ। ਜੇ ਹੁਣ ਬੋਲ ਕੱਢਿਆ ਨਾ, ਖੁਰਚਣਾ ਮਾਰੂ ਢੂਹੇ 'ਚ। ਲੈ ਆਓ, ਆ ਗਿਆ ਟੋਚਨ ਆਪਦੀ ਬਹੂ ਨੂੰ ਲੈ ਕੇ। ਆ ਜਾ ਆ ਜਾ ਆ ਜਾ ਪੁੱਤ ਮੇਰਿਆ, ਆ ਜਾ ਮੇਰੇ ਸ਼ੇਰਾ। ਬੇ ਤੂੰ ਸਿੱਧਾ ਚੱਲ, ਕਿਤੇ ਖੌਂਸੜਾ ਨਾ ਖਾਲੀ। ਬੇ ਖੜ ਜੋ ਖੜ ਜੋ ਖੜ ਜੋ, ਬੇ ਪਾਣੀ ਤਾਂ ਬਾਹਰ ਲੈਣ ਦਿਓ।
ਆ ਕਿਵੇਂ ਖੇਖਣ ਕਰਦੀ ਆ। ਆ ਬਾਰਲਾ ਵਾਰਲਾ ਪਾਣੀ।
ਲੈ ਪੁੱਤ, ਇਹਨੂੰ ਪੈਰ ਮਾਰ ਕੇ ਲੰਘ ਜਾ।
ਆ ਖੜ ਜਾ ਖੜ ਜਾ,
ਤੈਨੂੰ ਨੀ ਕਹਿੰਦੀ, ਉਹਨੂੰ ਕਹਿੰਦੀ ਆ। ਵੇ ਕੀ ਕਰੀ ਜਾਂਦੇ ਹੋ ਬੂ?
ਤੁਹਾਡੇ ਲੱਗਦੇ ਦੀ ਮਰਵਾਤਾ ਵਿਆਹ ਦੀ ਦੁਕਾਨ ਨੇ। ਹਾਏ ਤੇਰੇ ਸਾਲੇ ਦੇ ਕਮਲੇ, ਪਹਿਲਾਂ ਇੱਥੇ ਕਮਲੇ ਘੱਟ ਸੀ, ਜਿਹੜੀ
ਆਈ
ਵੇ ਮਾਰਤਾ ਬੁੜਾ ਕੰਜਰਾ।
ਇੱਕ ਕਮਲੀ ਹੋਰ ਲਿਆਏ।
ਆਉਣੀ ਆ ਜੀ, ਆਉਣੀ ਆ।
ਚੰਦਰਾ ਸੜੇ ਹਾਂਜਿਆ ਗੜਵੀ ਦੇ ਮੋਹਰੇ ਆ ਗਿਆ ਸੀ, ਹੁਣ ਕੀ ਬਣੂ?
ਕੁਛ ਨਹੀਂ ਬਣਦਾ, ਬੁੜੀ ਆਪੇ ਠਾਲੂ। ਆ ਜਾ ਆ ਜਾ।
ਵਧੀਆ।
ਹਾਏ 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 ਹਾਏ, ਓ ਮਾਰਤੇ ਸੀ ਉਹ ਤੇਰੇ ਮੁੰਡੇ ਦੇ ਘਰ ਵਾਲੀ ਦੇ।
ਹੈਲੋ, ਕੀ ਹੋ ਗਿਆ ਜੀ? ਹੈਲੋ,
ਵਿਆਹ ਕਾਹਦਾ ਇਹ
ਤੁਸੀਂ ਉੱਠੋ, ਹੌਸਲਾ ਕਰਕੇ ਮੈਂ ਤੁਹਾਨੂੰ ਇੱਕ ਪੈਗ ਬਣਾ ਕੇ ਦਊਂ। ਆਜੋ ਆਜੋ, ਆ ਜਾ ਆ ਜਾ ਆ ਜਾ ਮੇਰੇ ਰਾਂਝਿਆ।
ਹੈ? ਪੈਗ ਫੇਰ ਠੀਕ ਆ। ਬੀਬੋ ਤੂੰ ਬਹੁਤ ਘੈਂਟ ਹੈ ਬੀਬੋ, ਮੈਨੂੰ ਪਤਾ ਤੂੰ ਹੀ ਸਾਰੀ ਜ਼ਿੰਦਗੀ ਮੇਰਾ ਸਾਥ ਨਿਭਾਏਂਗੀ।
ਵੇ ਸਾਰੀ ਦਿਹਾੜੀ ਦਾਰੂ ਪੀ ਜਾਏਂਗਾ, ਕੁਛ ਹੋਰ ਵੀ ਕਰੇਗਾ?
ਬਸ ਮੈਂ ਤਾਂ ਤੇਰੇ ਨਾਲ ਉਹੀ ਲੜਦਾ ਰਹਿਣਾ।
ਵੇ ਟੋਚਨ ਦੇ ਬਾਪੂ ਕਿੱਥੇ ਮਰ ਗਿਆ ਤੀਗਾ? ਸਾਰਾ ਪਿੰਡ ਭਾਲ ਆਈਆਂ ਹੈ। ਨਾ ਘਰੇ ਆਟਾ, ਨਾ ਦਾਲ ਆ, ਨਾ ਸਿਲੰਡਰ ਆ, ਨਾ ਨਵੀਂ ਬਹੂ ਕੀ ਆਖੂਗੀ ਆਪਾਂ ਨੂੰ?
ਗੁੱਸੇ ਕਾਹਤੋਂ ਹੁੰਨੀ ਆ ਬੀਬੋ? ਚੱਲ ਆਪਾਂ ਚੱਲਦੇ ਆ ਸ਼ਹਿਰ, ਚੱਕ ਲਿਆਉਣਾ ਸਾਰਾ ਰਾਸ਼ਨ। ਗੱਲ ਕਾਹਦੀ ਕਰਦੀ ਆ? ਚੱਲ। ਹੈਂ, ਮੇਰਾ ਬਟੂਆ ਕਿੱਥੇ ਰਹਿ ਗਿਆ? ਬਟੂਆ
ਨਾ ਬਟੂਆ ਹੁਣ ਕਿੱਥੇ ਸਿੱਟਿਆ ਆ?
ਉਹ ਮੈਨੂੰ ਲੱਗਦਾ ਬਟੂਆ ਮੇਰੀ ਜੇਬ 'ਚ ਸੀ, ਲੱਗਦਾ ਟੋਚਨ ਦੇ ਕੋਲੇ ਰਹਿ ਗਿਆ, ਟੋਚਨ ਵਾਲੇ ਕਮਰੇ 'ਚ।
ਨਾ ਕਿਹੜੀ ਮਾਂ ਕੋਲੇ ਸਿੱਟ ਕੇ ਆਇਆ ਬਟੂਆ? ਮੇਰਾ ਤਾਂ ਕੀ ਆ, ਦੋ ਪ੍ਰਸ਼ਾਦੇ ਮੈਂ ਤਾਂ ਗੁਰਦੁਆਰੇ ਛਕੇ ਆਉਂ, ਤੂੰ ਮਰੇਂਗਾ ਭੁੱਖਾ।
ਮੈਂ ਲਿਆਉਣਾ ਲੱਭ ਕੇ। ਜੇ ਲੰਗਰ ਖਾਣ ਗਈ ਤਾਂ ਦੋ ਫੁਲਕੇ ਮੇਰੇ ਵਾਸਤੇ ਵੀ ਲਿਆਈ। ਓਏ ਆ ਜਾ, ਕਿੱਥੇ ਮਰ ਗਈ? ਰੋਟੀ ਲਿਆ ਭੁਰ।
ਲੈ ਮੈਂ ਜਾਨੀ ਆ, ਇੱਥੇ ਬਹਿ ਜੀ ਕੱਲਾ ਚੌੜਾ ਹੋ ਕੇ।
ਓ ਜਾ ਜਾ, ਵਗ ਜਾ।
ਵਗ ਜਾ ਕਹਿਣਾ ਕਿ ਬਹਿ ਜਾ ਕਹਿਣਾ? ਇਹ ਆ ਬੈਠੀਆਂ ਆਏ।
ਜਾ ਵਗ ਜਾ, ਵਗ ਜਾ, ਮੈਂ ਤੇਥੋਂ ਕੀ ਲੈਣਾ? ਸਾਲੀ ਗੰਦੇ ਖਾਨਦਾਨ ਦੀ, ਇਹ ਜੱਦੇ ਦੀ ਆਈ ਐ, ਘਰ ਦਾ ਮੂੰਹ ਦੂਜੇ ਪਾਸੇ ਕਰਤਾ ਸਾਲੀ ਕੁਲੈਣੀ।
ਵੇ ਤੁਹਾਡੇ ਹੈ ਕੀ ਸੀ ਨੰਗਾਂ ਦੇ? ਸਾਰਾ ਘਰ ਤੁਹਾਡਾ ਮੇਰੇ ਪੇਕਿਆਂ ਨੇ ਭਰਤਾ।
ਓਏ ਉਹ ਗੁਰਦੁਆਰੇ ਲੰਗਰ ਖਾਣ ਵਾਲੇ ਮੇਰਾ ਘਰ ਭਰ ਗਏ ਸਾਲੇ ਲੰਗੌੜੇ। ਬਹਿ ਜਾ ਬਹਿ ਜਾ ਟੇਕੇ, ਕਸੁੰਨ ਨਾ ਖਾਲੀ।
ਉਹ ਬੇਬੇ, ਉਹ ਬੇਬੇ, ਨਾਲੇ ਬਾਪੂ, ਮੈਨੂੰ ਐਂ ਦੱਸੋ ਵੀ ਗੱਲ ਕੀ ਹੋਈ?
ਵੇ ਗੱਲ ਕੀ ਹੋਣੀ ਸੀ, ਆਹ ਰੋਜ਼ ਕੰਜਰ ਰੱਜ ਕੇ ਸ਼ਰਾਬ ਪੀਂਦਾ ਹੈ। ਜੇ ਮੈਨੂੰ ਪਹਿਲਾਂ ਪਤਾ ਹੁੰਦਾ ਮੈਂ ਇਹ ਕੰਜਰਾਂ ਦੇ ਕਦੇ ਨਹੀਂ ਆਉਂਦੀ ਸੀ।
ਉਹ ਬਾਪੂ, ਉਹ ਬਾਪੂ, ਤੂੰ ਵਿਆਹ ਕਰਾਉਣ ਤੋਂ ਪਹਿਲਾਂ ਮੇਰੇ ਨਾਨਕਿਆਂ ਨੂੰ ਦੱਸਣਾ ਸੀ ਬਈ ਤੂੰ ਸ਼ਰਾਬ ਵੀ ਪੀਣਾ।
ਪਰੇ ਮਰ ਸਾਲਾ। ਉਹ ਸਾਲਿਆ, ਤੇਰੇ ਨਾਨਕਿਆਂ ਨੇ ਦੱਸਿਆ ਕਿ ਉਹਨਾਂ ਦੀ ਕੁੜੀ ਖੂਨ ਪੀਂਦੀ ਐ? ਨਿਕਲੋ ਇੱਥੋਂ, ਦੋ ਮਾਰੂ ਢੂਏ 'ਚ।
ਖਬਰਦਾਰ ਬੁੜਿਆ, ਜੇ ਮੇਰੀ ਬੇਬੇ ਨੂੰ ਕੁਝ ਆਬਾ ਤਾਬਾ ਬੋਲਿਆ।
ਚੱਲ ਤੂੰ ਵੀ ਇਹਦੇ ਨਾਲ, ਜਿੱਦਾਂ ਦੀ ਕੋਕੋ ਇਹੋ ਜਿਹੇ ਬੱਚੇ। ਭੱਜ ਇੱਥੋਂ।
ਆਈ।
ਖਬਰਦਾਰ ਹੋ ਜੀ ਜੇ ਮੇਰੇ ਮੁੰਡੇ ਦੇ ਹੱਥ ਚੱਕੇ ਤਾਂ।
ਲੈ।
ਆਈ।
ਚੱਕ।
ਮੈਨੂੰ ਪਤਾ ਨਹੀਂ ਲੱਗਿਆ। ਲੈ ਹੁਣ ਹੁਣ ਮਾਰ ਕੇ ਦਿਖਾ।
ਲੈ ਕਰ ਲੈ ਕੀ ਕਰਨਾ।
ਆਈ। ਉਹ ਬਾਪੂ, ਮੇਰੇ ਕਿਉਂ ਮਾਰੀ ਜਾਣਾ?
ਮਾਰਤਾ।
ਇਹਦੇ ਮਾਰ।
ਆ ਮਾਰਿਆ, ਕਰ ਲੈ ਕੀ ਕਰੇਂਗੀ।
ਕਰਨਾ ਕੀ ਆ ਹੁਣ, ਕਹੂ ਤਾਂ ਨਹੀਂ ਵੀ ਕੱਲੀ ਬੁੜੇ ਨੇ ਬੁੜੀ ਕੁੱਟੀ।
ਜਾਓ ਭੱਜ ਸਾਲੇ, ਦੋ ਮਾਰੂ ਮੈਂ, ਨਿਕਲ ਜਾ ਇੱਥੋਂ।
ਵੇ ਜਾਣਿਆ ਹੁਣ ਬਾਲਾ ਭੌਂਕਦਾ ਕੁੱਤਾ।
ਉਹ ਤੂੰ ਭਾਗ ਜਾ, ਗੁੱਤਨੀ ਨੂੰ ਬਟਾ ਦੇ ਦੂੰ ਸਾਲੀ ਕੁੱਤੀ ਤੀਵੀਂ। ਸਾਲੀਏ, ਤੇਰੇ ਵਰਗੀ ਨੇ ਘਰ ਪੱਟ ਕੇ ਰੱਖਤਾ ਮੇਰਾ ਹੱਸਦਾ ਵਸਦਾ ਘਰ।
ਕੁੱਤਾ ਤੂੰ, ਕੁੱਤਾ ਤੇਰੀ ਮਾਂ, ਨਾ ਕੁੱਤੀ ਤੇਰੀ ਮਾਂ, ਕੁੱਤਾ ਤੇਰੇ ਮਾਮਾ ਮਾਮੀ, ਕੁੱਤੇ ਤੇਰੇ ਗਵਾਂਢੀ, ਭੈਣ ਦਿਆ ਖਸਮਾ।
ਓ ਜਾ ਜਾ, ਲਫੜੇ ਖਾਏਂਗੀ ਐਵੇਂ।
ਬਾਪੂ, ਬਾਏ ਬਾਏ। ਬੇਬੇ, ਉਹਦੀ ਦਾਰੂ ਪੀਤੇ ਤੇਰੇ ਦੋ ਚਪੇੜੇ ਹੋਰ ਮਾਰੂ। ਚੱਲ ਚੱਲ
ਜਾ ਲੈ ਜਾ ਲੈ ਜਾ।
ਤੂੰ ਛੱਡ ਦੇ ਮੈਨੂੰ, ਮੈਂ ਦੇਖਦੀ
ਚੱਲ ਚੱਲ ਚੱਲ।
ਆ ਸਾਲਾ ਠੇਕਣਾ ਤੇਰੇ ਨਾਲ ਰਲ ਗਿਆ।
ਵੱਡੇ ਸਾਹਿਬ ਨੂੰ।
ਆ ਜਾ ਆ ਜਾ, ਤੈਨੂੰ ਮੈਂ ਦੇਣਾ
ਲੈ ਫੇਰ ਮੁੜ ਗਈ।
ਵੇ ਆਮਾ,
ਤਨੇਸੜੀ। ਲੈ ਜਾ ਲੈ ਜਾ ਬਾਂਦਰਾ ਜਿਹਾ ਇਹਨੂੰ।
ਚੱਲ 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 ਚੱਲ, ਇਹ ਚੱਲ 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 ਚੱਲ।
ਨਾ ਬੰਦਾ ਨਾ ਬੰਦੇ ਦੀ ਜਾਤ, ਐਵੇਂ ਸਾਲਾ ਫੁਰ ਫੁਰ ਕਰਦਾ ਫਿਰਦਾ।
ਵੇ ਕਿੱਥੇ ਲੈ ਚੱਲੇ ਮੈਨੂੰ ਚੱਕ ਕੇ?
ਤੇਰੇ ਪਿਓ ਦੀ ਪਿੰਨੇ ਐਵੇਂ ਦਾਰੂ ਦਾਰੂ ਲਾਈ ਐ। ਉਹ ਪੈਸੇ ਲੈਣ ਵੇਲੇ ਬਾਪੂ, ਹੁਣ ਸਾਲਾ ਬੇਬੇ ਦੱਸ ਗਈ ਤੈਨੂੰ। ਭੱਜ ਇੱਥੋਂ।
ਆ ਪੂਚੀ ਜੀ, ਤੁਹਾਡੀ ਜੁੱਤੀ ਬੜੀ ਸੋਹਣੀ ਹੈ, ਕਿੱਥੋਂ ਚੱਕੀ ਹੈ?
ਚੱਕੀ ਨਹੀਂ ਵੇ, ਕੱਲ ਹੀ ਲਈ ਹੈ ਹਜੇ, ਪੂਰੇ 17 ਦੀ ਵੀਰੇ ਨੇ ਦਵਾਈ ਹੈ। ਹੋਰ ਕੀ ਕੀ ਸੋਹਣਾ ਲੱਗਦਾ ਮੇਰਾ?
ਪੂਚੀ ਜੀ, ਆ ਤੁਹਾਡਾ ਸੂਟ ਬੜਾ ਸੋਹਣਾ, ਕਿੱਥੋਂ ਲਿਆਂਦਾ ਇਹ?
ਮੇਰਾ ਵੀਰਾ ਕਹਿੰਦਾ ਤੈਨੂੰ ਨਾ ਵੇਖਣ ਵਾਲੇ ਭਾਈ ਨੇ ਆਣਾ, ਮੰਗ ਕੇ ਪਾਇਆ ਗਵਾਂਢੀਆਂ ਤੋਂ।
ਪੂਚੀ ਭਾਈ ਨੇ? ਭਾਈ ਤਾਂ ਕੁਲਫੀਆਂ ਵਾਲਾ ਹੁੰਦਾ।
ਨਹੀਂ ਨਹੀਂ, ਮੇਰਾ ਵੀਰਾ ਕਹਿੰਦਾ ਵੇਖਣ ਵਾਲਾ ਵੀ ਭਾਈ ਹੁੰਦਾ, ਜਿੱਦਾਂ ਕਿ ਤੂੰ।
ਪੂਚੀ ਜੀ, ਫਿਰ ਮੈਨੂੰ ਐਂ ਦੱਸੋ, ਮੈਂ ਤੁਹਾਨੂੰ ਕਿੰਨਾ ਕੁ ਪਸੰਦ ਆ?
ਤੂੰ ਤਾਂ ਮੈਨੂੰ ਬੜਾ ਪਸੰਦ ਆ। ਮੇਰਾ ਵੀਰਾ ਕਹਿੰਦਾ ਪਤੀ ਨਾ ਪਰਮੇਸ਼ਵਰ ਹੁੰਦਾ, ਸ਼ਕਲ ਦਾ ਕੀ ਹੈ, ਉਹ ਭਾਵੇਂ ਬਾਂਦਰ ਵਰਗੀ ਕਿਉਂ ਨਾ ਹੋਵੇ।
ਪੂਚੀ ਪੂਚੀ ਪੂਚੀ, ਆ ਗਿਆ ਗਿਆ ਆ ਤੇਰੀ।
ਉਹ ਮਹਿੰਗਾ ਸੋਨੂੰ ਮਿਲ ਗਿਆ ਆਟਾ ਦਾਲ ਜੀ, ਗੇਲਾ ਸੋਨੂੰ ਮਿਲ ਗਿਆ ਆਟਾ ਦਾਲ ਜੀ। ਸੇਠ ਜੀ ਰਾਮ ਰਾਮ।
ਰਾਮ ਰਾਮ ਗੇਲਾ ਸਿਆ।
ਸੇਠ ਜੀ ਆ 4 ਕਿਲੋ ਦਾਲ ਹੈ ਤੇ ਬਾਕੀ ਆਟਾ ਦਿਓ ਪੈਸੇ ਬੋਲੋ।
ਮੈਂ ਕਿਹਾ ਸਾ ਕਿਤੇ ਚੋਰੀ ਦਾ ਮਾਲ ਤਾਂ ਨਹੀਂ?
ਲੈ ਲੈ ਲੈ, ਚੋਰੀ ਕਿਹਦੀ ਕਰ ਲਈ? ਸਾਨੂੰ ਇਹ ਸਰਕਾਰ ਨੇ ਦਿੱਤਾ ਗਰੀਬਾਂ ਨੂੰ ਬੋਲ।
ਆ ਫੜ ਝੋਲੀ, ਇਹ ਤੇ ਆ ਫੜ 120 ਰੁਪਏ ਦਾਲ ਦੇ,
ਲਿਆਓ। ਹਾਂ
ਤੇ ਆ ਫੜ 50 ਰੁਪਏ ਆਟੇ ਦੇ। ਖੁਸ਼ ਹੈ ਨਾ?
ਨਾ ਸੇਠ ਜੀ, 60 ਰੁਪਏ ਕਿਲੋ ਦਾਲ ਹੈ, 12 ਰੁਪਏ ਕਿਲੋ ਆਟਾ ਹੈ, ਤੁਸੀਂ ਮੈਨੂੰ 170 ਰੁਪਏ ਦੇ ਜਾਣੇ ਬੋਲ।
ਤਾਂ ਤੂੰ ਕਿਤੇ ਇਸੇ ਰੇਟ ਲਿਆ ਗੇਲਾ ਸਿਆ, ਲੁੱਟ ਦਾ ਮਾਲ ਆ, ਲੁੱਟ ਦੇ ਭਾ ਜਾਣ ਦੇ। ਰਾਮ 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 ਰਾਮ।
ਆ ਵਧੀਆ, ਸਸਤਾ ਆਟਾ ਦਾ ਲਿਆਓ ਤੇ ਵੇਚ ਕੇ ਪੈਸੇ ਜੇਬ 'ਚ ਪਾਓ।
ਨਾ ਤੈਂ ਕੀ ਡੋਕੇ ਲੈਣੇ ਆ ਬੋਲ?
ਨਾ ਡੋਕੇ ਲੈਣੇ ਨੇ। ਓਏ ਮਾਲਕ ਐ ਮੈਂ ਪਿੰਡ ਦਾ।
ਮਾਲਕ?
ਮੇਰਾ ਮਤਲਬ ਸਰਪੰਚ ਐ।
ਟਾਈਮ ਕੀ ਹੋ ਗਿਆ ਭਲਾ?
11 ਵੱਜ ਗਏ। ਕਿਉਂ?
ਨਾ ਸਰਪੰਚ ਤਾਂ ਫਿਰ ਤੂੰ 1:30 ਵਜੇ ਤੋਂ ਬਾਅਦ ਹੋਏਗਾ, ਹਲੇ ਤਾਂ ਤੂੰ ਮਾਸਟਰ ਹੈ, ਜਾ ਜਾ ਕੇ ਜਵਾਕਾਂ ਨੂੰ ਪੜਾ। ਮਹਿੰਗਾ ਸਿਉਂਦੇ ਆ ਗਈ ਸੀ ਸਕੀਮ ਲੋਟ ਜੀ, ਹੁਣ ਗੇਲਾ ਸਿਉਂਦੇ ਆ ਗਈ ਸਕੀਮ ਲੋਟ ਜੀ।
ਦੇਖੋ ਕਿਵੇਂ ਸਰਕਾਰ ਨੂੰ ਲੁੱਟਣ ਲੱਗੇ ਨੇ, ਸਕੀਮ ਲੋਟ ਆ ਗਈ। ਆਖੇ ਡੂੜ ਵੱਜ ਲੈਣ ਦੇ।
ਕੋਈ ਨਹੀਂ ਬੱਚੂ, ਡੂਡ ਵੀ ਵੱਜੇ ਜਾਣਾ ਹੈ।
ਉਹ ਡਾਂਗਾਂ ਵਰਸ ਪਈਆਂ, ਉਹ ਢੂਈ ਦੇ ਬਾਦੀਆਂ ਲਾਸ਼ਾਂ ਗੁੜ ਗੁੜ ਡਾਂਗਾਂ ਵਰਸ ਪਈਆਂ, ਉਹ ਡਾਂਗਾਂ ਵਰਸ ਪਈਆਂ ਮਾਸਟਰਾ।
ਲੋ, ਹੋਰ ਖਬਰ ਸੁਣ ਲਓ, ਸਰਕਾਰ ਨੇ ਨਵੇਂ ਸਾਲ ਦਾ ਤੋਹਫਾ ਦਿੱਤਾ ਹੈ।
ਹੁਣ ਕੀ ਹੋ ਗਿਆ ਮਾਸਟਰ ਜੀ?
ਉਹ ਡਾਂਗਾਂ ਵਰਸ ਪਈਆਂ, ਉਹ ਡਾਂਗਾਂ ਵਰਸ ਪਈਆਂ, ਉਹ ਤਾਇਆ ਡਾਂਗਾਂ ਵਰਸ ਪਈਆਂ।
ਓਏ, ਹੁਣ ਕੀ ਹੋ ਗਿਆ?
ਉਹ ਮਾਸਟਰ ਜੀ, ਸਰਕਾਰ ਨੇ ਮਾਸਟਰਾਂ ਦੇ ਡਾਂਗਾਂ ਵਧਾਤੀਆਂ ਬੋਲ।
ਮੈਂ ਹੋਰ ਖਬਰ ਦੀ ਗੱਲ ਕਰਦਾ।
ਸੱਚ, ਸਤਿ ਸ੍ਰੀ ਅਕਾਲ ਸਰਪੰਚ ਸਾਹਿਬ ਬੋਲ।
ਉਹ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਪਹਿਲਾਂ ਮਾਸਟਰ ਸਿਆਂ ਕੋਈ ਖਬਰ ਤਾਂ ਸੁਣਾ ਦੋ।
ਸਰਕਾਰ ਨੇ ਜੱਟਾਂ ਦੀਆਂ ਮੋਟਰਾਂ ਦੇ ਬਿੱਲ ਲੈਣ ਦਾ ਇਸ਼ਾਰਾ ਕਰਤਾ।
ਉਹ ਜਗਸਿਆ, ਸਰਕਾਰਾਂ ਇਉਂ ਹੀ ਕਰਦੀਆਂ ਹੁੰਦੀਆਂ। ਇਹਨਾਂ ਸਿਆਸੀ ਲੋਕਾਂ ਨੂੰ ਛੱਡੋ, ਇਹਨਾਂ ਨੇ ਤਾਂ ਲੋਕਾਂ ਨੂੰ ਲੁੱਟਣਾ ਹੁੰਦਾ ਵਾਰੋ ਵਾਰੀ, ਬਸ ਤਰੀਕਾ ਅੱਡ ਅੱਡ ਹੁੰਦਾ। ਗੱਲ ਸੁਣੋ ਮੇਰੀ ਬੋਲ।
ਨਾ ਹੁਣ ਕੀ ਹੋ ਗਿਆ? ਹੁਣ ਕਿਹਦੀ ਚੁਗਲੀ ਕਰਨੀ ਹੈ?
ਵੇਖ ਮਾਸਟਰਾ, ਗੇਲਾ ਚੁਗਲੀ ਕਰਦਾ ਚਾਹੇ ਚੋਰੀ, ਪਰ ਗੱਲ ਟਿਕਾਣੇ ਨਹੀਂ ਕਰਦਾ, ਠੀਕ ਹੈ ਨਾ? ਹੁਣ ਗੱਲ ਸੁਣ ਮੇਰੀ, ਜੈਲਦਾਰਾਂ ਨੇ ਕੁੜੀ ਦਾ ਸ਼ਗਨ ਪਾਤਾ ਕੈਨੇਡਾ ਵਾਲੇ ਨਾਲ। ਕੋਈ ਹੈ ਮੇਲ, ਕੋਈ ਹੈ ਨਾਪ ਤੋਲ ਉਹਨਾਂ ਦਾ? ਉਹ ਸ਼ਗਨ ਪਾਉਣ ਸਾਰ ਉਹਨੂੰ ਸ਼ਿਮਲੇ ਲੈ ਗਿਆ। ਹੁਣ ਜੈਲਦਾਰ ਨੂੰ ਇਉਂ ਲੱਗਦਾ ਬਈ ਮੈਂ ਸਵੇਰੇ ਜਹਾਜ਼ ਚੜ ਜਾਣਾ ਬੋਲ।
ਹੁਣ ਤਾਂ ਭਾਈ ਹਵਾ ਹੀ ਪੁੱਠੀ ਚੱਲੀ ਹੋਈ ਆ, ਹੁਣ ਨਹੀਂ ਇੱਜ਼ਤਾਂ ਦੀ ਸ਼ਰਮ। ਹੁਣ ਤਾਂ ਲੋਕ ਕੈਨੇਡਾ ਜਾਣ ਲਈ ਧੀਆਂ ਨੂੰ ਪੌੜੀ ਬਣਾਉਂਦੇ ਨੇ।
ਬਈ ਮੈਨੂੰ ਤਾਂ ਸਾਲੀ ਸਮਝ ਨਹੀਂ ਆਉਂਦੀ, ਲੋਕ ਲੋਕਾਂ ਕੋਲ ਕੈਨੇਡਾ ਨੂੰ ਨਿੰਦੀ ਜਾਂਦੇ ਨੇ ਤੇ ਆਪ ਕਦੋਂ ਜਹਾਜ਼ ਚੜ ਜਾਂਦੇ ਨੇ ਪਤਾ ਵੀ ਨਹੀਂ ਲੱਗਦਾ।
ਹੁਣ ਤਾਂ ਭਾਈ ਪੈਸਾ ਹੀ ਮੁੱਖ ਰਹਿ ਗਿਆ, ਕਲਯੁੱਗ ਹੈ ਕਲਯੁੱਗ।
ਬਈ ਤਾਇਆ, ਗੱਲ ਤੇਰੀ ਠੀਕ ਹੈ, ਕੋਈ ਕੋਈ ਧੀ ਪੁੱਤ ਦਾ ਮੇਲ ਤਾਂ ਹੋਣਾ ਚਾਹੀਦਾ, ਬਸ ਸਾਨੂੰ ਤਾਂ ਕੈਨੇਡਾ ਵਾਲਾ ਚਾਹੀਦਾ, ਉਮਰ ਜਿੰਨੀ ਮਰਜ਼ੀ ਹੋਵੇ, ਬਸ ਨਬਜ਼ ਚੱਲਦੀ ਹੋਵੇ ਬੋਲ। ਜੱਟ ਮਰਦੇ ਵਧ ਗਏ ਰੇਟ ਜ਼ਮੀਨਾਂ ਦੇ, ਓਏ ਹੁਣ ਨਾ ਜੱਟ ਮਰਦੇ ਵਧ ਗਏ ਰੇਟ ਜ਼ਮੀਨਾਂ ਦੇ।
ਵੇਖ ਵੀ ਤਾਇਆ, ਆ ਤਾਂ ਕਮਾਲ ਦੀ ਖਬਰ ਆ, ਸਾਡੀ ਸਰਕਾਰ ਨੇ ਕਣਕ ਦਾ ਭਾਅ 1000 ਰੁਪਏ ਕੁਇੰਟਲ ਕਰਤਾ।
ਹਲਾ ਵੀ ਆ ਤਾਂ ਨਜ਼ਾਰਾ ਹੀ ਆ ਗਿਆ।
ਉਹ ਨਜ਼ਾਰਾ ਕਾਹਦਾ ਆ ਗਿਆ? ਦਵਾਈਆਂ ਬੂਟਿਆਂ ਦੇ ਭਾਅ ਤਾਂ ਅਸਮਾਨੀ ਚੜੇ ਪਏ ਨੇ।
ਗੱਲ ਤਾਂ ਤੇਰੀ ਵੀ ਠੀਕ ਆ ਜਗਤ ਸਿਆਂ, ਆਹ ਡੀਜ਼ਲੇ ਵੇਖ ਲੋ, ਸਾਲਾ 30 ਰੁਪਏ ਦਾ ਇੰਨਾ ਕੁ ਲੀਟਰ ਆਉਂਦਾ।
ਨਾਲੇ ਭਾਅ ਪੰਜਾਬ ਸਰਕਾਰ ਨੇ ਨਹੀਂ ਵਧਾਇਆ, ਇਹ ਉੱਪਰੋਂ ਵਧਿਆ।
ਉੱਪਰੋਂ?
ਉੱਪਰੋਂ?
ਹਾਂ, ਉੱਪਰੋਂ ਦਿੱਲੀ ਤੋਂ ਵੱਧ ਕੇ ਆਇਆ। ਉਹ ਪੰਜਾਬ ਸਰਕਾਰ ਤਾਂ ਉਹੀ ਜੱਟ ਨੂੰ ਮਾਰਨ ਤੇ ਤੁਲੀ ਪਈ ਹੈ।
ਵੇਖੋ ਮਾਸਟਰ ਜੀ, ਚਾਹੇ ਵਧਿਆ ਚੰਡੀਗੜ੍ਹ ਤੋਂ, ਚਾਹੇ ਵਧਿਆ ਦਿੱਲੀ ਤੋਂ, ਜੱਟ ਦਾ ਤਾਂ ਫਾਇਦਾ, ਜੱਟ ਤਾਂ ਮਰਨੋਂ ਬਚੂ।
ਓਏ ਹੁਣ ਨਾ ਜੱਟ ਮਰਦੇ ਵਧ ਗਏ ਰੇਟ ਜ਼ਮੀਨਾਂ ਦੇ ਬੋਲਦਾ ਆ।
ਲੈ, ਇਹ ਤੋਂ ਪੁੱਛੋ ਬਈ ਜੱਟ ਮਰੂ ਕਿ ਬਚੂ?
ਨਾ ਗੱਲ ਸੁਣ ਜਗਸਿਆ, ਜੇ ਤਾਂ ਹੋਇਆ ਜੱਟ ਤਾਂ ਤਾਂ ਬਾਜੂ, ਜੇ ਨਾਲ ਮਾਸਟਰ ਹੋਇਆ ਫਿਰ ਕੀ ਕਹਿਣਾ ਬੋਲ।
ਉਹ ਤੂੰ ਕੋਈ ਸਿੱਧੀ ਗੱਲ ਵੀ ਕਰ ਲਿਆ ਕਰ ਓਏ, ਸਾਰਾ ਦਿਨ ਪੁੱਠੀਆਂ ਮਾਰਦਾ ਰਹਿਣਾ।
ਨਾ ਹੁਣ ਮਿਰਚਾਂ ਲੱਗਦੀਆਂ। 20,000 ਰੁਪਿਆ ਸਰਕਾਰ ਤੋਂ ਤਨਖਾਹ ਲੈਣਾ, 10,000 ਰੁਪਿਆ ਟਿਊਸ਼ਨ ਦਾ ਲੈਣਾ, 1.5 ਲੱਖ ਰੁਪਿਆ ਠੇਕਾ ਵੱਟ ਲੈਣਾ ਜਿਹੜਾ ਉਧਰੋਂ ਆਉਂਦਾ ਬੋਲ।
ਉਧਰ ਕਿਧਰੋਂ ਓਏ?
ਨਾ ਭਰਜਾਈ ਸਰਪੰਚ ਨਹੀਂ, ਗਵਰਨਮੈਂਟ ਗ੍ਰਾਂਟਾਂ ਵੀ ਭੇਜਦੀ ਐ। ਹਲੇ ਰੋਈ ਜਾਂਦਾ ਬੋਲ।
ਤੇਰਾ ਤਾਂ ਮੂੰਹ ਲੱਗਣਾ ਹੀ ਮਾੜਾ ਹੈ।
ਕਿਉਂ ਤਾਇਆ, ਹੁਣ ਬਚੂ ਕੇ ਮਰੂ ਜੱਟ ਮਾਸਟਰ? ਉਹ ਵੜ ਕੇ ਰੇਟ ਜ਼ਮੀਨਾਂ ਦੇ।